ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਵੀਹ ਤੋਂ ਪੱਚੀ ਦਿਨ ਪਹਿਲਾਂ ਸਾਨੂੰ ਕਾਲ ਆਉਂਦੀ ਹੈ ਇਟਲੀ ਤੋਂ। ਫੋਨ ਮੈਂ ਚੱਕਦੀ ਹਾਂ ਅਤੇ ਮੈਮ ਕਹਿੰਦੇ, thank you so ਮੱਚ, ਤੁਸੀਂ ਸਾਡਾ ਫੋਨ ਅਟੈਂਡ ਕੀਤਾ। ਮੈਂ ਕਿਹਾ, ਜੀ ਕੀ ਹੋ ਗਿਆ? ਕਹਿੰਦੇ, ਅਸੀਂ ਨਾ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ, ਕਾਫੀ ਜ਼ਿਆਦਾ ਬੁਟੀਕ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਸਾਡੇ ਨਾਲ ਗੱਲ ਕਰੇ ਜਾਂ ਸਾਡੇ ਮੈਸੇਜ ਦਾ ਕੋਈ ਰਿਪਲਾਈ ਕਰੇ, ਤਾਂ ਜੋ ਅਸੀਂ ਬਹੁਤ ਹੀ ਅਰਜੈਂਟਲੀ ਦੋ ਤਿੰਨ ਸੂਟ ਰੈਡੀ ਕਰਵਾਉਣੇ ਨੇ। ਬਟ ਬਹੁਤ ਜ਼ਿਆਦਾ ਮੈਸੇਜ ਕਰਨ ਤੋਂ ਬਾਅਦ ਵੀ ਕਿਸੇ ਵੀ ਬੁਟੀਕ ਨੇ ਸਾਨੂੰ ਰਿਪਲਾਈ ਨਹੀਂ ਕੀਤਾ ਅਤੇ ਨਾ ਹੀ ਫੋਨ 'ਤੇ ਗੱਲ ਕਰਨਾ ਚਾਹੁੰਦਾ ਹੈ ਕੋਈ। ਅਤੇ ਤੁਸੀਂ ਫੋਨ ਉਠਾਇਆ ਹੈ, ਪਲੀਜ਼ ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਕਿ ਤੁਸੀਂ ਵੀਹ ਤੋਂ ਪੱਚੀ ਦਿਨ ਦੇ ਵਿੱਚ ਸਾਨੂੰ ਸੂਟ ਤਿਆਰ ਕਰਕੇ ਭੇਜ ਸਕਦੇ ਹੋ? ਕਿਉਂਕਿ ਮੈਂ ਕਾਫੀ ਟਾਈਮ ਜਿਹੜਾ ਉਹ ਵੇਸਟ ਕਰ ਚੁੱਕੀ ਹਾਂ ਇਸ ਤਰ੍ਹਾਂ ਮੈਸੇਜ ਕਰਕੇ ਵੇਟ ਕਰਦੀ ਰਹੀ ਕਾਫੀ ਜ਼ਿਆਦੀਆਂ ਬੁਟੀਕ ਦਾ, ਬਟ ਕਿਸੇ ਨੇ ਮੈਨੂੰ ਰਿਪਲਾਈ ਨਹੀਂ ਕੀਤਾ। ਜੇ ਤਾਂ ਤੁਸੀਂ ਮੈਨੂੰ ਕੋਲ ਟਾਈਮ ਹੈਗਾ ਨਹੀਂ ਹੁਣ, ਜੇ ਦੇ ਸਕਦੇ ਹੋ ਤਾਂ ਹਾਂ ਕਰਿਓ, ਜੇ ਨਹੀਂ ਬਣਾ ਕੇ ਦੇ ਸਕਦੇ ਤਾਂ ਪਲੀਜ਼ ਤੁਸੀਂ ਨਾ ਕਰ ਦਿਓ, ਕਿਉਂਕਿ ਮੇਰੇ ਹਸਬੈਂਡ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਨਾਰਾਜ਼ ਹੈਗੇ ਨੇ ਅਤੇ ਜੇ ਉਹਨਾਂ ਨੂੰ ਲੱਗਿਆ ਕਿ ਮੇਰੇ ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਟਾਈਮ ਵੇਸਟ ਹੋ ਰਿਹਾ, ਤਾਂ ਉਹ ਮੇਰੇ ਨਾਲ ਜ਼ਰੂਰ ਝਗੜਾ ਕਰਨਗੇ। ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਵੀਹ ਤੋਂ ਪੱਚੀ ਦਿਨ ਦੇ ਵਿੱਚ ਮੇਰੇ ਤੱਕ ਸੂਟ ਪਹੁੰਚਾ ਸਕਦੇ ਹੋ? ਹਾਂਜੀ, ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਅਸੀਂ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ। ਜੇ ਤਾਂ ਤੁਸੀਂ ਔਡਰ 'ਤੇ ਆਪਣਾ ਹੈਂਡਵਰਕ ਡਿਜ਼ਾਇਨਸ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤਾਂ ਟਾਈਮ ਲੱਗੇਗਾ, ਕਿਉਂਕਿ ਕਾਫੀ ਜ਼ਿਆਦਾ ਸਾਡੇ ਸੂਟਸ ਜਿਹੜੇ ਨੇ ਜਾਂ ਲਹਿੰਗੇ ਲੱਗੇ ਹੋਏ ਨੇ, ਕਰਵਾ ਚੌਥ ਕਰਕੇ ਸੂਟ ਲੱਗੇ ਹੋਏ ਨੇ, ਉਹ ਵੀ ਸਾਨੂੰ ਟਾਈਮ 'ਤੇ ਪਹੁੰਚਾਉਣੇ ਪੈਣਗੇ। ਆਪਾਂ ਤੁਹਾਨੂੰ ਰੈਡੀਮੇਡ ਸੂਟ ਦਿਖਾ ਦਿੰਦੇ ਹਾਂ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਕਰਕੇ ਸਟਿਚ ਕਰਵਾ ਸਕਦੇ ਹੋ, ਉਹ ਮੈਂ ਤੁਹਾਨੂੰ ਜਲਦੀ ਭੇਜ ਦਿਆਂਗੀ। ਅਤੇ ਕਹਿੰਦੇ, ਚਲੋ ਠੀਕ ਆ, ਤੁਸੀਂ ਸਾਨੂੰ ਸੂਟ ਜਿਹੜੇ ਉਹ ਦਿਖਾਓ, ਜੇ ਪਸੰਦ ਆ ਗਏ ਤਾਂ ਤੁਸੀਂ ਸਟਿਚ ਕਰਵਾ ਦਿਓ। ਇਹ ਵਾਲੇ ਸੂਟਸ ਆਪਾਂ ਦਿਖਾਏ ਸੀ ਕਿ ਵਿਸਕੋਸ ਔਰਗੈਂਜ਼ਾ ਦੇ ਉੱਪਰ ਆ, ਪ੍ਰਿੰਟ ਵੀ ਹੈਗਾ, ਜਿਸ ਤਰ੍ਹਾਂ ਉਹਨਾਂ ਦੇ ਮਾਇੰਡ ਦੇ ਵਿੱਚ ਉਹਨਾਂ ਦਾ ਡਿਜ਼ਾਈਨ ਸੀ, ਸੇਮ ਉਹਨਾਂ ਨੂੰ ਉੱਦਾਂ ਦੇ ਹੀ ਸੂਟ ਮਿਲ ਗਏ। ਪ੍ਰਿੰਟ ਵੀ ਪੂਰਾ ਹੈ, ਵੀ ਸ਼ੇਪ ਦੇ ਗਲਾ ਹੈ ਅਤੇ ਗਲੇ 'ਤੇ ਹੈਂਡ ਵਰਕ ਕੀਤਾ ਹੋਇਆ। ਇਹ ਨੀਚੇ ਘੇਰੇ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ, ਡਿਜੀਟਲ ਪ੍ਰਿੰਟ ਆ ਐਂਡ ਇਹਨੂੰ ਵੀ ਸਟੋਨ ਦੇ ਨਾਲ ਹਾਈਲਾਈਟ ਕੀਤਾ ਹੋਇਆ। ਸਿੰਪਲ ਜਿਹੇ ਸੋਬਰ ਜਿਹੇ ਸੂਟ ਚਾਹੀਦਾ ਸਨ ਉਹਨਾਂ ਨੂੰ। ਉਹਨਾਂ ਨੇ ਆਪਣੇ ਲਈ ਇਹ ਵਾਲਾ ਸੂਟ ਜਿਹੜਾ ਉਹ ਪਸੰਦ ਕੀਤਾ। ਇਹਦੇ ਨਾਲ ਸਟੋਨ ਦੀ ਬਾਟਮ ਆ, ਉਹਨਾਂ ਨੇ ਪੈਂਟ ਪਲਾਜ਼ੋ ਬਣਵਾਈ ਇਹਦੇ ਨਾਲ ਸੇਮ ਪ੍ਰਿੰਟ ਦੇ ਵਿੱਚ, ਨਾਲ ਪਿਓਰ ਦਾ ਦੁਪੱਟਾ ਬਣਿਆ ਹੋਇਆ। ਹੁਣ ਉਹਨਾਂ ਨੂੰ ਇੱਕ ਹੋਰ ਟੈਨਸ਼ਨ ਸੀ ਕਿ ਉਹਨਾਂ ਨੇ ਆਪਣੀ ਦਰਾਣੀ ਵਾਸਤੇ ਇੱਕ ਸੂਟ ਬਣਵਾਉਣਾ ਸੀ, ਬਟ ਉਹ ਕਹਿੰਦੇ ਕਿ ਉਹਨਾਂ ਨੂੰ ਹੋ ਸਕਦਾ ਪਸੰਦ ਨਾ ਆਵੇ ਰੈਡੀਮੇਡ ਸੂਟਸ, ਕਿਉਂਕਿ ਸਾਨੂੰ ਇਹ ਕਿ ਸ਼ਿਪਿੰਗ ਤਾਂ ਸਾਨੂੰ ਪਏਗੀ, ਅਸੀਂ ਦੋ ਤਿੰਨ ਸੂਟ ਮੰਗਵਾ ਲਈਏ, ਕਿਉਂਕਿ ਇੱਕ ਦੀ ਸ਼ਿਪਿੰਗ ਵੀ ਉਨੀ ਹੁੰਦੀ ਆ ਜਾਂ ਥੋੜ੍ਹੇ ਜਿਹੇ ਹੋਰ ਪ੍ਰਾਈਸ ਵਿੱਚ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ। ਅਤੇ ਬਟ ਜੇ ਉਹਨੂੰ ਨਾ ਪਸੰਦ ਆਇਆ ਤਾਂ ਫਿਰ ਮੈਨੂੰ ਇਹ ਸਕਿੱਪ ਕਰਨਾ ਪਏਗਾ। ਅਸੀਂ ਕਿਹਾ, ਕੋਈ ਗੱਲ ਨਹੀਂ ਮੈਮ, ਤੁਸੀਂ ਸਕਿੱਪ ਕਰ ਸਕਦੇ ਹੋ ਜੇ ਉਹਨਾਂ ਨੂੰ ਨਹੀਂ ਪਸੰਦ ਆਏਗਾ। ਆਪਾਂ ਉਹਨਾਂ ਨੂੰ ਇਹ ਵਾਲਾ ਸੂਟ ਦਿਖਾਇਆ, ਹੋਰ ਵੀ ਬਹੁਤ ਦਿਖਾਏ, ਬਟ ਉਹਨਾਂ ਨੇ ਇਹ ਵਾਲਾ ਪਸੰਦ ਕੀਤਾ।
ਹਰ ਇੱਕ ਦੀ ਆਪਣੀ ਅਲੱਗ-ਅਲੱਗ ਪਸੰਦ ਹੁੰਦੀ ਆ। ਉਹਨਾਂ ਨੂੰ ਇਹ ਪਿਸਤਾ ਕਲਰ ਦੇ ਵਿੱਚ ਸੂਟ ਬਹੁਤ ਜ਼ਿਆਦਾ ਪਸੰਦ ਆਇਆ। ਕਹਿੰਦੇ ਬਹੁਤ ਹੀ ਸੋਹਣਾ ਹੈਗਾ, ਜ਼ਿਆਦਾ ਭੜਕਾਲੂ ਜਿਹਾ ਸੂਟ ਵੀ ਨਹੀਂ ਗਾ, ਬਹੁਤ ਜ਼ਿਆਦਾ ਪ੍ਰੋਪਰ ਹੈਂਡ ਵਰਕ ਦਾ ਵੈਸੇ ਕੰਮ ਆ, ਬਟ ਕਲਰ ਸੇਮ ਜਿਹਾ ਹੋਣ ਕਰਕੇ ਜ਼ਿਆਦਾ ਆਊਟ ਜਿਹਾ ਵੀ ਨਹੀਂ ਲੱਗਦਾ। ਜਿਵੇਂ ਦਾ ਉਹ ਸਿੰਪਲ ਸੋਬਰ ਜਿਹਾ ਚਾਹੁੰਦੇ ਸਨ, ਬਿਲਕੁਲ ਉੱਦਾਂ ਦਾ ਬਣਿਆ ਹੋਇਆ ਸੂਟ ਸੀ। ਇਹ ਵੀ ਵਿਸਕੋਸ ਔਰਗੈਂਜ਼ਾ 'ਤੇ ਬਣਿਆ ਹੋਇਆ। ਇਹ ਉਸ ਤੋਂ ਕਾਫੀ ਜ਼ਿਆਦਾ ਹੈਵੀ ਬਣਿਆ ਹੋਇਆ ਸੂਟ ਸੀਗਾ। ਘੇਰਾ ਵੀ ਕਾਫੀ ਹੈਵੀ ਬਣਿਆ ਹੋਇਆ। ਇੱਥੇ ਸਾਰਾ ਹੀ ਪਰਲਸ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ। ਤੇ ਇਹਨਾਂ ਜੇ ਪ੍ਰਾਈਸ ਦੀ ਗੱਲ ਕਰਦੇ ਆਪਾਂ, ਤੁਹਾਨੂੰ ਪ੍ਰਾਈਸ ਜ਼ਰੂਰ ਦੱਸਦੇ ਹੁੰਦੇ ਵੀਡੀਓ ਦੇ ਵਿੱਚ। ਇਹ ਤਿੰਨ ਹਜ਼ਾਰ ਦਾ ਸੂਟ ਆ ਜੀ। ਇਹ ਵੀ ਜਿਹੜਾ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ, ਉਹ ਵੀ ਤਿੰਨ ਹਜ਼ਾਰ ਦਾ ਹੀ ਸੂਟ ਆ। ਪ੍ਰੋਪਰ ਹੈਂਡ ਵਰਕ ਦਾ ਇਹਨਾਂ ਦੇ ਕੰਮ ਕੀਤਾ ਹੋਇਆ। ਇਹਦੇ ਨਾਲ ਵੀ ਸਟੋਨ ਦੀ ਬਾਟਮ ਆ ਤੇ ਇਹ ਵੀ ਆਪਾਂ ਪੈਂਟ ਪਲਾਜ਼ੋ ਹੀ ਬਣਾ ਕੇ ਦਿੱਤਾ। ਪਹਿਲਾਂ ਤਾਂ ਮੈਮ ਕਹਿ ਰਹੇ ਸੀ ਕਿ ਨਹੀਂ, ਅਸੀਂ ਸਟਿਚਿੰਗ ਨਹੀਂ ਤੁਹਾਡੇ ਤੋਂ ਕਰਾਉਣੀ, ਅਸੀਂ ਸਟਿਚਿੰਗ ਕਰਾਉਣੀ ਆ ਜਲੰਧਰ ਤੋਂ, ਕਿਉਂਕਿ ਸਾਡੇ ਪੁਰਾਣੇ ਟੇਲਰ ਹੈ, ਉਹਨਾਂ ਨੂੰ ਸਾਡੇ ਬਾਰੇ ਪੂਰੀ ਨੌਲੇਜ ਆ, ਸਾਡਾ ਨਾਪ ਵਗੈਰਾ ਅੱਛੀ ਤਰ੍ਹਾਂ ਜਾਣਦੇ ਨੇ। ਬਟ ਆਪਾਂ ਕਿਹਾ ਕਿ ਜੇ ਤੁਸੀਂ ਕਰਵਾਉਣੀ ਆ ਤਾਂ ਕਰਵਾ ਸਕਦੇ ਹੋ, ਬਟ ਹੁਣ ਫਿਰ ਮੇਰੀ ਰਿਸਪੋਂਸੀਬਿਲਟੀ ਨਹੀਂ ਹੈ ਕਿ ਤੁਹਾਨੂੰ ਵੀਹ ਦਿਨ ਦੇ ਵਿੱਚ ਮਿਲ ਜਾਵੇ, ਕਿਉਂਕਿ ਤੁਹਾਡੇ ਟੇਲਰ ਕੋਲ ਕੰਮ ਹੋ ਸਕਦਾ, ਜਾਣ 'ਤੇ ਵੀ ਪੰਜ ਤੋਂ ਛੇ ਦਿਨ ਲੱਗ ਜਾਂਦੇ ਨੇ ਇੰਡੀਆ ਦੇ ਵਿੱਚ ਵੀ। ਫਿਰ ਮੈਂ ਇਹ ਨਹੀਂ ਕਹਿ ਸਕਦੀ ਵੀ ਤੁਸੀਂ ਵੀਹ ਇੱਕੀ ਦਿਨ ਦੇ ਵਿੱਚ ਤੁਹਾਨੂੰ ਪਾਰਸਲ ਮਿਲ ਜੂਗਾ। ਬਟ ਉਹ ਉਹਨਾਂ ਨੂੰ ਜ਼ਰੂਰੀ ਚਾਹੀਦਾ ਸੀਗਾ, ਇਸ ਕਰਕੇ ਉਹਨਾਂ ਨੇ ਸਟਿਚ ਵੀ ਆਪਣੇ ਤੋਂ ਹੀ ਕਰਵਾਇਆ। ਇੱਕ ਸੂਟ ਉਹਨਾਂ ਨੇ ਅਨਸਟਿਚ ਲਿਆ ਜੀ। ਅਨਸਟਿਚ ਉਹਨਾਂ ਨੇ ਕਿਸੇ ਮੈਰਿਜ ਦੇ ਵਿੱਚ ਗਿਫਟ ਦੇਣਾ ਸੀ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਗਰਲਸ ਟਾਈਪ ਦੇ ਵਿੱਚ ਅਨਸਟਿਚ ਸੂਟ ਚਾਹੀਦਾ ਹੈ, ਮਤਲਬ ਕਿ ਸੂਟ ਇਸ ਤਰ੍ਹਾਂ ਦਾ ਹੋਵੇ ਕਿ ਗਰਲਸ ਟਾਈਪ ਹੋਵੇ, ਫੈਬਰਿਕ ਟਰੈਂਡ ਦਾ ਹੋਵੇ, ਜਿਵੇਂ ਕਿ ਸ਼ਿਮਰ ਚੱਲ ਰਹੀ ਹੈ, ਤੇ ਹੈਂਡ ਵਰਕ ਹੋਵੇ। ਆਪਾਂ ਉਹਨਾਂ ਨੂੰ ਇਹ ਸੂਟ ਦਿਖਾਇਆ। ਉਹਨਾਂ ਨੇ ਕਲਰ ਬਹੁਤ ਪਸੰਦ ਕੀਤਾ, ਕਿਉਂਕਿ ਇਹਦਾ ਕਲਰ ਵਾਕਈ ਬਹੁਤ ਸੋਹਣਾ ਹੈ ਜੀ। ਇਹ 'ਚ ਜਿਸ ਤਰ੍ਹਾਂ ਵੀਡੀਓ ਵਿੱਚ ਆ ਰਿਹਾ, ਇਸ ਤੋਂ ਵੀ ਜ਼ਿਆਦਾ ਸੋਹਣਾ ਹੈ ਕਲਰ। ਤੇ ਇਹ ਕਲਰ ਦੇ ਉੱਪਰ ਜਿਹੜਾ ਇਹ ਉਹਨਾਂ ਨੇ ਸੂਟ ਤੇ ਬਣਿਆ ਹੋਇਆ ਲਿਆ। ਇਹ ਰੈਡੀਮੇਡ ਸੂਟ ਆ, ਇਹ ਆਪਾਂ ਵਰਕ ਨਹੀਂ ਕੀਤਾ ਹੈਗਾ। ਬੁਟੀਕ ਵਰਕ ਦੇ ਵਿੱਚ ਇਹਨੂੰ ਜੇ ਬਣਾਵਾਂਗੇ ਤਾਂ ਕਾਫੀ ਜ਼ਿਆਦਾ ਕੋਸਟਲੀ ਆਊਗਾ। ਉਸ ਟਾਈਮ ਵੈਸੇ ਇਹ ਸੂਟ ਦਾ ਪ੍ਰਾਈਸ ਤੁਹਾਨੂੰ ਕਹੀਏ ਤਾਂ ਚਾਰ ਹਜ਼ਾਰ ਦਾ ਇਹ ਸੂਟ ਆ। ਇਸ ਤਰ੍ਹਾਂ ਕਲੀਆਂ ਬਣੀਆਂ ਹੋਈਆਂ, ਘੇਰੇ ਤੇ ਫਲਾਵਰ ਆਉਣਗੇ, ਨੈਕ ਲਾਈਨਸ ਬਹੁਤ ਜ਼ਿਆਦਾ ਹੈਵੀ ਬਣੀ ਹੈ। ਇਹਦੇ ਵਿੱਚ ਹੈਂਡ ਵਰਕ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਤੇ ਫੈਬਰਿਕ ਪਿਓਰ ਸ਼ਿਮਰ ਦਾ ਹੈ ਜੀ, ਵਧੀਆ। ਨਾਲ ਚਨੌਨ ਦਾ ਦੁਪੱਟਾ ਹੈ। ਦੁਪੱਟੇ ਨੂੰ ਇਸ ਤਰ੍ਹਾਂ ਸਮੋਸਾ ਲੈਸ ਲਾ ਕੇ ਵਿੱਚ ਡਿਜ਼ਾਈਨ ਪਾਏ ਹੋਏ ਨੇ ਤੇ ਇਸ ਤਰ੍ਹਾਂ ਫੋਰ ਸਾਈਡ ਜਿਹੜੀ ਉਹ ਚੰਪਾ ਇਸ ਦਾ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵੀ ਸੂਟ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਹ ਸਲੀਵਸ ਦਾ ਕੰਮ ਆ ਜੀ। ਹਾਂਜੀ, ਤੇ ਬਹੁਤ ਹੀ ਪਿਆਰੇ ਸੂਟਸ ਨੇ। ਆਪਾਂ ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਸੂਟ ਰੈਡੀ ਕਰਕੇ ਭੇਜ ਦਿੱਤੇ। ਵੀਹ ਦਿਨ ਦੇ ਵਿੱਚ ਉਹਨਾਂ ਨੂੰ ਸੂਟ ਮਿਲ ਵੀ ਗਏ ਸਨ ਤੇ ਉਹਨਾਂ ਨੇ ਸੂਟ ਪਾ ਕੇ ਸਾਨੂੰ ਪਿਕਸ ਵੀ ਭੇਜੀਆਂ, ਬਟ ਉਹ ਕਹਿੰਦੇ ਕਿਸੇ ਵਾਰੀ ਅਪਲੋਡ ਨਹੀਂ ਕਰਨੀਆਂ ਤੁਸੀਂ। ਤੇ ਬਹੁਤ ਪਿਆਰੇ। ਬਾਕੀ ਕਹਿੰਦੇ ਕਿ ਸਾਨੂੰ ਹਸਬੈਂਡ ਨੂੰ ਵੀ ਸਾਡੇ ਨੂੰ ਪਤਾ ਨਹੀਂ ਲੱਗਿਆ, ਕਿਉਂਕਿ ਜਦੋਂ ਪਾਰਸਲ ਪਹੁੰਚਿਆ ਉਸ ਟਾਈਮ ਹੀ ਪਤਾ ਲੱਗਿਆ ਵੀ ਤੁਸੀਂ ਵੀ ਜਿਹੜੇ ਸੂਟ ਉਹ ਮੰਗਵਾ ਚੁੱਕੇ ਹੋ। ਤੇ ਕਹਿੰਦੇ ਬਹੁਤ ਖੁਸ਼ ਹੋਏ ਕਿ ਸਾ ਤੁਹਾਨੂੰ ਟਾਈਮ 'ਤੇ ਸੂਟ ਮਿਲ ਗਏ। ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਆਰਡਰ 'ਤੇ ਤਿਆਰ।